ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਇੱਕ ਸ਼ਾਹਪੁਰਾ ਪਿੰਡ ਦੇ ਵਿੱਚ ਪਾਕਿਸਤਾਨ ਦੇ ਡਰੋਨ ਦਾ ਇੱਕ ਪਾਰਟ ਡਿੱਗਾ। ਇਸ ਪਿੰਡ ਵਿੱਚ ਜੋ ਕਿ ਨਾਕਾਮਯਾਬ ਹੋਇਆ। ਉੱਥੋਂ ਦੀ ਜਨਤਾ ਦਾ ਕਹਿਣਾ ਹੈ ਕਿ ਇਹ ਇੱਕ ਬਾਬੇ ਨਾਨਕ ਦੀ ਧਰਤੀ ਹੈ, ਇਸ ਲਈ ਇਹ ਨਾਕਾਮਯਾਬ ਹੋਇਆ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਦਿਖਾਈਏ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।
ਜੀ ਬਹੁਤ ਬਾਬੇ ਗੁਰੂ ਨਾਨਕ ਦੇਵ ਜੀ ਅਚਲ ਸਾਹਿਬ ਦੀ ਕਾਲੀ ਦੁਆਰੇ ਦੀ ਬੜੀ ਮਹਿਮਾ ਵਾ ਇੱਥੇ। ਜਿਹੜੇ ਜਿੰਨੇ ਵੀ ਬੰਬ, ਮਤਲਬ ਇੱਥੇ ਇੱਕ ਪਹਿਲਾਂ ਇਹ ਬੰਬ ਡਿੱਗਾ ਤੇ ਇਹਨਾਂ ਨੇ ਬਾਹਰ ਸੁੱਟਿਆ ਵਾ, ਜਿਹਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ।
ਆਪਣੇ ਭਾਰਤੀ ਫੌਜ ਦੀ ਪ੍ਰਸ਼ੰਸਾ ਕਰਾਂਗੇ, ਜਿਹਨਾਂ ਨੇ ਡਿਫੈਂਸ ਰਿਫਿਊਜ਼ ਬਹੁਤ ਹਾਈ ਕੀਤਾ ਤੇ ਪਾਕਿਸਤਾਨ ਨੂੰ ਘੁਟਨਿਆਂ ਭਾਰ ਕਰ ਦਿੱਤਾ, ਜਿਸ ਕਰਕੇ ਅਸੀਂ ਬਹੁਤ ਖੁਸ਼ ਹਾਂ। ਜਿਹੜਾ ਕੋਈ ਨੁਕਸਾਨ ਨਹੀਂ ਹੋਇਆ ਤੇ ਪਾਕਿਸਤਾਨ ਨੂੰ ਆਪਣੇ ਮੱਥੇ ਟੇਕਣੇ ਹੀ ਪੈਣਗੇ ਤੇ ਉਹਨਾਂ ਨੂੰ ਹੱਥ ਜੋੜਨੇ ਪੈਣਗੇ ਭਾਰਤ ਦੇ ਅੱਗੇ, ਫੌਜ ਅੱਗੇ। ਜੈ ਹਿੰਦ, ਜੈ ਭਾਰਤ।
ਨਾ ਜੀ ਅਜੇਪਾਲ ਸਿੰਘ।
ਅਜੇਪਾਲ ਜੀ, ਜਿਹੜੀ ਇਸ ਵੇਲੇ ਮਿਜ਼ਾਈਲ ਜਿਹੜੀ ਇਹ ਕਿੰਨੇ ਵਜੇ ਤੇ ਕਿੱਦਾਂ ਤੁਹਾਨੂੰ ਪਤਾ ਲੱਗਾ?
ਇਹ ਡਿੱਗੀ ਤੇ ਕੋਈ ਰਾਤ ਹੈ ਜੀ, ਬਾਰਾਂ ਤੋਂ ਇੱਕ ਵਜੇ ਦੇ ਵਿੱਚ ਕਿਤੇ ਡਿੱਗੀ ਹੈ ਤੇ ਪਤਾ ਜਿਹੜਾ ਵਾ ਸਵੇਰੇ ਲੱਗਾ। ਸਵੇਰੇ ਜਾਨਵਰ ਲੈ ਕੇ ਆਏ ਸੀ ਅਹ ਆਪਣੇ ਮੇਰੇ ਸੈਰ ਕਰਦੇ ਆ, ਉਹਨਾਂ ਨੇ ਜਾ ਕੇ ਲਾਗੇ ਜਾ ਕੇ ਉਦੋਂ ਡਾਊਟ ਹੋਇਆ ਵੀ ਇਹ ਕੀ ਪਿਆ।
ਤੇ ਪਿੰਡ ਦੇ ਵਿੱਚ ਕੋਈ ਰਾਤ ਨੂੰ ਕੋਈ ਆਵਾਜ਼ ਜਾਂ ਧਮਾਕੇ ਦੀ ਆਵਾਜ਼, ਜਿੱਦਾਂ ਕਹਿੰਦੇ ਨੇ ਧਮਕ ਧਮਕ, ਕੋਈ ਇਸ ਤਰ੍ਹਾਂ ਦੇ ਕੋਈ ਫੀਲ ਹੋਇਆ?
ਨਹੀਂ ਨਹੀਂ, ਕੋਈ ਫੀਲ ਨਹੀਂ, ਕਿਸੇ ਨੂੰ ਵੀ ਨਹੀਂ ਹੋਇਆ। ਹੋਰ ਵੀ ਮੈਂ ਪਤਾ ਕੀਤਾ ਲਾਗੋਂ, ਕਿਸੇ ਨੇ ਵੀ ਕਿਹਾ ਵੀ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ।
ਰਾਤੀ ਪੂਰਨ ਤੌਰ ਤੇ ਬਲੈਕ ਆਊਟ ਸੀ।
ਜੀ।
ਤੇ ਭਾਰਤੀ ਫੌਜਾਂ ਨੇ ਜਿੱਦਾਂ ਕਿ ਪਾਕਿਸਤਾਨ ਦੀਆਂ ਜਿਹੜੀਆਂ ਵੀ ਜਿਹੜੀਆਂ ਮਿਜ਼ਾਈਲਾਂ ਆਈਆਂ ਨੇ, ਕਿਤੇ ਨਾ ਕਿਤੇ ਡਿਫਿਊਜ਼ ਕਰ ਦਿੱਤੀਆਂ ਨੇ ਉੱਪਰ, ਉਹਦੇ ਬਾਰੇ ਭਾਰਤੀ ਫੌਜ ਦੇ ਉੱਤੇ ਕਿੰਨਾ ਕੁ ਮਾਣ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਤੋਂ ਵੱਡਾ ਮਾਣ ਤੇ ਸਾਨੂੰ ਜੇ ਫੌਜ ਤੇ ਹੀ ਸਾਡਾ ਮਾਣ, ਫੌਜ ਦੇ ਸਿਰ ਤੇ ਤੇ ਅਸੀਂ ਟਿਕੇ ਹਾਂ, ਤੋ ਉਸ ਤੋਂ ਵੱਡਾ ਮਾਣ ਮੈਂ ਨਹੀਂ ਕਹਿ ਸਕਦਾ। ਗੁਰੂ ਤੋਂ ਬਾਅਦ ਉਹ ਆਰਮੀ ਦਾ ਆਉਂਦਾ ਜੀ।
ਤੁਸੀਂ ਪਿੰਡ ਦੇ ਸਰਪੰਚ ਹੋ, ਮੋਹਤਬਰ ਹੋ, ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਤੇ ਵੇਖੋ ਡਰਨ ਦੀ ਲੋੜ ਨਹੀਂ, ਕੁਝ ਗਲਤ ਇਨਫੋਰਮੇਸ਼ਨ ਨਹੀਂ ਫੈਲਾਉਣੀ। ਜੋ ਸੱਚਾਈ ਆ, ਜੇ ਕੋਈ ਤੁਹਾਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਨੂੰ ਦੱਸਿਆ ਜਾਏ। ਤੁਸੀਂ ਆਪਣੇ ਤੌਰ ਤੇ ਬ- ਜਿਹੜਾ ਵਾ ਸੋਸ਼ਲ ਮੀਡੀਆ ਤੇ ਕੋਈ ਗਲਤ ਇਨਫੋਰਮੇਸ਼ਨ ਨਾ, ਇੰਨਾ ਹੀ। ਬਾਕੀ ਜੋ ਸਾਨੂੰ ਗਾਈਡਲਾਈਨ ਮਿਲਦੀਆਂ ਆਰਮੀ ਵੱਲੋਂ ਮਿਲਦੀਆਂ, ਪੁਲਿਸ ਵੱਲੋਂ ਮਿਲਦੀਆਂ, ਪ੍ਰਸ਼ਾਸਨ ਵੱਲੋਂ, ਉਹ ਤਾਂ ਜਿਹੜੀਆਂ ਫੋਲੋ ਕਰਨਾ। ਹਾਂਜੀ।